ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ sukhraj pb 30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਬੁੱਟਰ ਬਖੂਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਨੂੰ ਗਿੱਦੜਬਾਹਾ ਪੈ ਜਾਂਦੀ ਆ। ਇਸ ਪਿੰਡ ਵਿੱਚ ਬਾਈ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਤੀਜਾ ਸੂਆ ਗੱਭਣ ਮੱਝ ਵਿਕਾਊ ਆ, ਜਿਹੜੀ ਕਿ ਮੋਹਰਾ ਕੈਟਾਗਰੀ 'ਚ ਪੈਂਦੀ ਆ, ਚੰਗੀ ਰਾਜੀ ਪਲੀ ਆ। ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ PB 30, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ। ਤੇ ਆਓ ਲੈਂਦੇ ਆ ਜਾਣਕਾਰੀ ਦੋਸਤੋ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਂ ਦੱਸਿਓ ਆਪਣਾ।
ਨਾਮ ਮੇਰਾ ਰਾਜਾ ਸਿੰਘ ਹੈ ਜੀ, ਪਿੰਡ ਬੁੱਟਰ ਬਖੂਆ ਜੀ।
ਰਾਜਾ ਸਿੰਘ, ਪਿੰਡ ਬੁੱਟਰ ਬਖੂਆ।
ਬਖੂਆ ਜੀ।
ਤੇ ਬਾਈ ਜੀ, ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ ਜੀ।
78884 97005।
78884। 97005।
ਹਾਂਜੀ।
ਤੇ ਝੋਟੀ ਬਾਈ ਆਪਣੇ ਘਰ ਦੀ ਆ ਨਾ ਇਹ?
ਹਾਂਜੀ ਬਾਈ, ਘਰ ਦੀ ਆ।
ਤੇ ਕਿੰਨਵਾਂ ਸੂਆ ਸੂੰਦੀ ਆ ਬਾਈ?
ਇਹਨੇ ਤੀਜਾ ਸੂਆ ਸੂਣਾ ਬਾਈ ਜੀ।
ਤੀਜੇ ਸੂਣਾ ਹੈ।
ਹਾਂਜੀ।
ਕਿੰਨੇ ਕੁ ਦਿਨ ਲੈਂਦੀ ਹੈ ਜੀ?
ਇਹਦੇ 10 ਦਿਨ ਪਏ ਆ ਜੀ ਇਹਦੇ।
10 ਦਿਨ ਪਿਆ ਲਿਖਤੀ ਰੂਪ ਚ।
ਹਾਂਜੀ, ਅਜੇ ਉੱਤੇ ਵੀ ਲੈ ਜੂਗੀ ਇਹ 2-4 ਦਿਨ ਤੇ।
ਤੇ ਦੁੱਧ, ਹਾਂ, ਵੱਧ ਘੱਟ ਵੀ ਲੈ ਜਾਂਦੀ ਆ।
ਹਾਂਜੀ।
ਤੇ ਦੁੱਧ ਬਾਈ ਕਿੰਨਾ ਕੁ ਕੱਢਿਆ ਤੁਹਾਡੇ ਕੋਲੇ ਨੇ?
ਇਹਨੇ 15 ਲੀਟਰ ਦੁੱਧ ਚੋਇਆ ਜੀ।
15 ਲੀਟਰ।
ਹਾਂਜੀ।
ਠੀਕ ਹੈ ਜੀ। ਤੇ ਆਹ ਜਿਹੜੀ ਇਹਦੇ ਪਹਿਲੇ ਸੂਏ ਦੀ ਕੱਟੀ ਆ, ਲਓ ਵੀ ਆਹ ਕੱਟੀ ਬਹੁਤ ਸ਼ੌਕੀਨ ਆ ਤੇ ਪਹਿਲੇ ਸੂਏ ਦੀ ਆ।
ਇਹ ਪਹਿਲੇ ਸੂਏ ਝੋਟੀ ਇਹਦੀ ਜੀ।
ਤੇ ਇੱਕ ਇਹਦੀ ਕੱਟੀ ਆ ਜਿਹੜੀ ਕਿ ਉਹ ਐਕਸਪਾਇਰ ਹੋ ਗਈ ਸੀ। ਘਰ ਦੇ ਪਸ਼ੂ ਆ ਬਾਈ ਕੋਲੇ ਤੇ ਖੇਤੀਬਾੜੀ ਦਾ ਕੰਮ ਆ, ਜ਼ਿਮੀਂਦਾਰ ਪਰਿਵਾਰ ਆ ਦੋਸਤੋ, ਕੋਈ ਵਪਾਰ ਲੈਵਲ ਦਾ ਕੰਮ ਨਹੀਂਗਾ। ਤੇ ਮੂੰਹ ਮੱਥਾ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ, ਪਿਓਰ ਮੋਹਰਾ ਕੈਟਾਗਰੀ 'ਚ ਪੈਂਦੀ ਆ। ਸਿੰਗ ਦੇ ਵਿੱਚ ਦੀ ਜਿਵੇਂ ਸਿਆਣਿਆਂ ਦੇ ਹੁੰਦੇ ਵੀ ਰੁਪਈਆ ਨਹੀਂ ਲੰਘਦਾ, ਗੋਲ ਸਿੰਗ ਆ, ਕਾਲੀ ਸ਼ਾਹ ਮੱਝ ਆ। ਪੂਛ ਦੇ ਵਿੱਚ ਐਵੇਂ ਚਾਰ ਕੁ ਵਾਲ ਆ ਜਿਹੜੇ ਉਹ ਚਿੱਟੇ ਆ, ਥੱਲੇ ਉਹ ਵੀ ਦੀਂਦੇ ਨਹੀਂਗੇ। ਤੇ ਥਣਾਂ ਦੀ ਜੇ ਗੱਲ ਕਰੀਏ ਤਾਂ ਦੋਸਤੋ ਬਹੁਤ ਸ਼ਾਨਦਾਰ ਆ, ਲੰਮਾ ਲੰਮਾ ਥਣ ਆ, ਵਿਰਲ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਚਾਰੇ ਥਣ ਇੱਕੋ ਜਿਹੇ ਆ, ਵਿਰਲ ਵੀ ਚੰਗੀ ਆ ਤੇ ਇਧਰ ਮਿਲਕ ਵੇਨ ਵੀ ਠੀਕ ਆ, ਦੇਖ ਸਕਦੇ ਹੋ ਤੁਸੀਂ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਵਾਂਗੇ, ਬਾਅਦ ਚ ਤੁਹਾਨੂੰ ਤੋਰ ਕੇ ਦਿਖਾਵਾਂਗੇ। ਦੋਨਾਂ ਪਾਸਿਆਂ ਤੋਂ ਦੋਸਤੋ ਸੇਮ ਥਣ ਆ, ਥਣ ਤੋਂ ਥਣ ਦਾ ਸਾਈਜ਼ ਗੈਪ ਬਹੁਤ ਠੀਕ ਆ ਦੋਸਤੋ। ਮਿਲਕ ਵੇਨ ਇਧਰ ਵੀ ਠੀਕ ਆ ਤੇ ਥਣਾਂ ਦਾ ਗੈਪ ਵੀ ਠੀਕ ਆ। ਪੂਛ ਦਾ ਦੁੰਬ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ, ਹੇਠਾਂ ਤਾਈਂ ਕਾਲਾ ਦੇਖ ਸਕਦੇ ਹੋ ਪਿੱਠ ਪੁੜਾ ਚੰਗਾ, ਕੱਦ ਕਾਠ ਵੇਲ ਚੰਗੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਤੇ ਤੁਰਦੀ ਤੋਂ ਤੁਹਾਨੂੰ ਹਵਾਨਾ ਇਹਦਾ ਦਿਸਣਾ, ਤੋਰ ਕੇ ਤੁਹਾਨੂੰ ਦਿਖਾਉਣੇ। ਲਓ ਵੀ ਮਿੱਤਰੋ, ਤੀਜੇ ਸੂਏ ਲਈ ਗੱਭਣ ਆ। ਪਿੰਡ ਬੁੱਟਰ ਬਖੂਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਗਿੱਦੜਬਾਹਾ ਪੈ ਜਾਂਦੀ ਆ। ਖੇਤੀਬਾੜੀ ਦਾ ਕੰਮ ਆ ਬਾਈ ਦਾ। ਤੇ ਇਸ ਮੱਝ ਦੇ 10 ਦਿਨ ਹਜੇ ਲਿਖਤੀ ਰੂਪ ਦੇ ਵਿੱਚ ਸੂਣ ਚ ਪਏ ਆ। 15-16 ਕਿਲੋ ਦੁੱਧ ਆਮ ਸੇਵਾ ਤੇ ਇਹਨੇ ਕੱਢਿਆ। ਤੇ ਘਰੇਲੂ ਪਸ਼ੂ ਆ ਬਾਈ ਦੇ, ਜੇ ਕੋਈ ਲੋੜ ਤੋਂ ਵੱਧ ਪਸ਼ੂ ਤਿਆਰ ਹੋ ਜਾਂਦਾ ਤਾਂ ਉਹਨੂੰ ਪਸ਼ੂ ਨੂੰ ਇਹ ਸੇਲ ਕਰ ਦਿੰਦੇ ਆ। ਆਮ ਸੇਵਾ ਬਾਈ ਜੀ ਹਰਾਂ ਦੀ। ਥਣ ਤੁਹਾਨੂੰ ਦੁਬਾਰਾ ਦਿਖਾ ਦਿੰਦੇ ਆ ਦੋਸਤੋ, ਸ਼ਾਨਦਾਰ ਥਣ ਲੱਗਿਆ, ਵਿਰਲ ਚੰਗੀ ਆ। ਲੇਵੇ ਦਾ ਆਕਾਰ ਤਿਆਰ ਕਰਦੀ ਆਉਂਦੀ ਹੈ, 10-12 ਦਿਨ ਸੂਣ ਚ ਬਾਕੀ ਆ। ਉਸ ਢੰਗ ਨਾਲ ਦੋਸਤੋ ਤੁਸੀਂ ਜੱਜਮੈਂਟ ਕਰਨੀ ਹੈ, ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾਂ ਦਾ ਬਿਲਕੁਲ। ਤੇ ਬਾਈ ਜੀ ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਦਾ 1,60,000 ਰੁਪਏ।
1,60,000 ਚੋਂ ਬਾਈ ਮਾਨਤਾਨ ਹੋ ਜਾਊਗਾ?
ਮਾਨਤਾਨ ਕਰ ਦਾਂਗੇ।
ਠੀਕ ਆ ਬਾਈ ਜੀ, 1,60,000 ਮੁੱਲ ਦੇ ਵਿੱਚੋਂ ਬਾਈ ਜੀ ਮਾਨਤਾਨ ਤੁਹਾਡਾ ਕੀਤਾ ਜਾਊਗਾ। ਜਿਸ ਵੀ ਕਿਸੇ ਮੇਰੇ ਵੀਰ ਨੂੰ ਇਹ ਮੱਝ ਪਸੰਦ ਆ ਤਾਂ ਤੀਜਾ ਸੂਆ ਇਹਨੇ ਸੂਣਾ ਹੈ, 10-15 ਦਿਨ ਸੂਣ ਚ ਬਾਕੀ ਆ। ਦੁੱਧ ਚੰਗਾ ਕੱਢਿਆ, ਸੀਲ ਸਲੱਗ ਬਹੁਤ ਆ, ਦੇਖ ਸਕਦੇ ਹੋ ਤੁਸੀਂ।
ਇਹ ਠੰਡੀ ਬਹੁਤ।
ਤੇ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਦੋਸਤੋ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਚੰਗੀ ਲੱਗੀ ਤਾਂ ਦੋਸਤੋ ਲਾਈਕ ਤੇ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ।